ਅੰਮ੍ਰਿਤਸਰ ਕਾਂਗ੍ਰੇਸ ਦੇ aicc ਹਿਊਮਨ ਰਾਈਟ ਦੇ ਵਰਿੰਦਰ ਫੂਲ ਵੱਲੋਂ ਆਉਣ ਵਾਲੀ ਲੋਕਸਭਾ ਚੋਣਾਂ ਵਿੱਚ ਆਪਣੀ ਦਾਅਵੇਦਾਰੀ ਪੇਸ਼ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਫੁੱਲ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਕਾਂਗਰਸ ਪਾਰਟੀ ਵੱਲੋਂ ਟਿਕਟ ਦਿੱਤੀ ਜਾਂਦੀ ਹੈ ਤਾਂ ਉਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਉਣਗੇ ਅਤੇ ਪੰਜਾਬ ਵਿੱਚ ਵੱਧ ਰਹੇ ਨਸ਼ੇ ਦੇ ਕਾਰੋਬਾਰ ਨੂੰ ਠੱਲ੍ਹ ਪਾਉਣਗੇ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਨਾਮ ਦੱਸ ਕੇ ਔਰ ਅੱਜ ਦੇ ਵਰਕਿੰਗ
ਮੈਂ ਵਰਿੰਦਰ ਫੁੱਲ, ਨੈਸ਼ਨਲ ਪ੍ਰੈਜ਼ੀਡੈਂਟ aicc ਹਿਊਮਨ ਰਾਈਟਸ ਤੋਂ। ਮੇਰਾ ਆਪਾਂ ਪਹਿਲਾਂ ਕਿਹਾ ਸੀ ਨੰਬਰ 1 ਦੇ ਉੱਤੇ, ਜਿਸ ਦਿਨ ਅਸੀਂ ਇਲੈਕਸ਼ਨ ਜਿੱਤਣ ਤੋਂ ਬਾਅਦ, ਸਹੁੰ ਚੁੱਕਣ ਤੋਂ ਬਾਅਦ, ਸਾਡਾ ਪਹਿਲਾ ਕੰਮ ਇਹ ਹੋਏਗਾ ਕਿ ਅਸੀਂ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਕਰਾਂਗੇ। ਦੂਸਰਾ ਸਾਡਾ ਜਿਹੜਾ ਕੰਮ ਹੋਏਗਾ, ਉਹ ਆਪਾਂ ਇੱਥੇ ਰੋਜ਼ਗਾਰ ਮੁਹੱਈਆ ਕਰਾਵਾਂਗੇ। ਜਿਹੜੀ 80 ਤੋਂ 90 ਦੇ ਦਸ਼ਕ ਦੇ ਵਿੱਚ ਇੱਥੇ ਇਹ ਜਿਹੜੀ ਇੰਡਸਟਰੀ ਸੀ, ਉਹ ਅਸੀਂ ਇੰਡਸਟਰੀ ਵਾਪਸ ਲਿਆਵਾਂਗੇ ਔਰ ਉਹ ਲੋਕਾਂ ਦੇ ਸਹਿਯੋਗ ਨਾਲ ਆਊਗੀ, ਇਕੱਲੇ ਸਾਡੇ ਸਹਿਯੋਗ ਨਾਲ ਨਹੀਂ ਆ ਸਕਦੀ। ਔਰ ਤੀਸਰਾ, ਅਸੀਂ ਜਿਹੜੇ ਆਪਣੇ ਯੂਥ ਵਾਸਤੇ ਜਿਹੜਾ ਉਹ ਰੋਜ਼ਗਾਰ ਮੁਹੱਈਆ ਕਰਾਵਾਂਗੇ ਤਾਂ ਕਿ ਜਿਹੜੇ ਮਾਂ ਪਿਓ ਆ, ਉਹਨਾਂ ਨੂੰ ਆਪਣੇ ਬੱਚੇ ਜਿਹੜੇ ਆ ਉਹ ਕਰਜ਼ੇ ਲੈ ਲੈ ਕੇ ਬਾਹਰ ਨਾ ਭੇਜ ਸਕਣ।
ਤੁਸੀਂ ਦਾਅਵੇਦਾਰੀ ਪੇਸ਼ ਕੀਤੀ ਹੈ ਜੀ ਆਮ ਆਦਮੀ, ਸੌਰੀ, ਪਾਰਟੀ ਵੱਲੋਂ?
ਮੈਂ ਕਾਂਗਰਸ ਵੱਲੋਂ ਦਾਅਵੇਦਾਰੀ ਪੇਸ਼ ਕਰ ਚੁੱਕਿਆ ਹਾਂ ਔਰ ਬੜੇ ਵਧੀਆ ਅਸੀਂ ਇਸ ਵੇਲੇ ਅੱਜ ਦੇ ਦਿਨ ਵੀ ਨੰਬਰ 1 ਤੇ ਹੀ ਜਾ ਰਹੇ ਹਾਂ। ਪਰਮਾਤਮਾ ਨੇ ਜੇ ਕਿਰਪਾ ਕੀਤੀ ਤਾਂ ਅਸੀਂ ਬਹੁਤ ਵਧੀਆ ਲੀਡ ਤੋਂ ਜਿਹੜੀ aicc ਹਿਊਮਨ ਰਾਈਟਸ ਆ ਅੰਮ੍ਰਿਤਸਰ ਦੀ ਜਿਹੜੀ ਆ ਉਹ ਸੀਟ ਕੱਢੇਗੀ।
ਪਾਰਟੀ ਵੱਲੋਂ ਹੋਰ ਵੀ ਬੜੀਆਂ ਦਾਅਵੇਦਾਰੀਆਂ ਪੇਸ਼ ਕੀਤੀਆਂ, ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ ਜੀ?
ਮੈਨੂੰ ਤਾਂ 2 ਮਹੀਨੇ ਪਹਿਲਾਂ ਹੀ ਆਸ਼ਵਾਸਨ ਦੇ ਦਿੱਤਾ ਗਿਆ ਸੀ ਕਿ ਤੁਸੀਂ ਜਾ ਕੇ ਆਪਣੀ ਤਿਆਰੀ ਕਰੋ, ਇੱਧਰ ਉੱਧਰ ਵੇਖਣ ਦੀ ਲੋੜ ਨਹੀਂ ਹੈ, ਤੁਸੀਂ ਆਪਣੀਆਂ ਜਿਹੜੀਆਂ ਮੀਟਿੰਗਾਂ ਉਹ ਆਰੰਭ ਕਰ ਦਿਓ। ਔਰ ਅਸੀਂ ਉਸ ਦਿਨ ਤੋਂ ਹੀ ਜਿਹੜਾ 1 ਜਨਵਰੀ ਤੋਂ ਹੀ ਆਪਾਂ ਐਲਾਨ ਵੀ ਕਰਤਾ ਸੀ ਤੇ ਆਪਾਂ ਆਪਣੀਆਂ ਤਿਆਰੀਆਂ ਵੀ ਸ਼ੁਰੂ ਕਰਤੀਆਂ।
ਕਿਹੜੇ ਮੁੱਦਿਆਂ ਤੇ ਚੋਣ ਲੜੀ ਜਾਏਗੀ?
ਸਾਡਾ ਮੇਨ ਮੁੱਦਾ ਤੇ ਤੁਹਾਨੂੰ ਮੈਂ ਦੱਸਿਆ ਹੀ ਆ, ਪਹਿਲਾਂ ਤਾਂ ਅਸੀਂ ਨਸ਼ੇ ਦੇ ਉੱਤੇ ਨਕੇਲ ਪਾਵਾਂਗੇ, ਦੂਸਰਾ ਅਸੀਂ ਰੋਜ਼ਗਾਰ ਵਾਪਸ ਲਿਆਵਾਂਗੇ, ਤੀਸਰਾ ਅਸੀਂ ਯੂਥ ਲਈ ਜਿਹੜਾ ਉਹ ਇੰਡਸਟਰੀ ਜਿਹੜੀ ਉਹ ਲਿਆਵਾਂਗੇ ਅੰਮ੍ਰਿਤਸਰ ਦੇ ਵਿੱਚ ਵਾਪਸ, ਤਾਂ ਕਿ ਅੰਮ੍ਰਿਤਸਰ ਨੂੰ ਅਸੀਂ ਇੱਕ ਸਾਡਾ ਜਿਹੜਾ ਸੁਪਨਾ ਵਾ, ਮੇਰਾ ਇਕੱਲੇ ਦਾ ਨਹੀਂ, ਸਾਡੇ ਸਾਥੀਆਂ ਦਾ, aicc ਹਿਊਮਨ ਰਾਈਟਸ ਦਾ ਔਰ ਇੱਥੋਂ ਦੇ ਲੋਕਾਂ ਦਾ ਜਿਹੜਾ ਸੁਪਨਾ ਵਾ ਕਿ ਅੰਮ੍ਰਿਤਸਰ ਨੂੰ ਇੱਕ ਇੰਡਸਟਰੀ ਦੀ ਜਿਹੜੀ ਹੱਬ ਬਣਾਉਣਾ ਵਾ, ਤਾਂ ਕਿ ਲੋਕ ਬਾਹਰੋਂ ਇੱਥੇ ਕੰਮ ਕਰਨ ਆਇਆ ਕਰਨ, ਨਾ ਕਿ ਸਾਨੂੰ ਸਾਡੇ ਬੱਚਿਆਂ ਨੂੰ ਇੱਥੋਂ ਬਾਹਰ ਜਾਣਾ ਪਵੇ।
ਪਾਰਟੀ ਹਾਈ ਕਮਾਂਡ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ?
ਮੇਰੀ ਪਾਰਟੀ ਹਾਈ ਕਮਾਂਡ ਅੱਗੇ ਇਹੋ ਹੀ ਅਪੀਲ ਆ ਕਿ aicc ਹਿਊਮਨ ਰਾਈਟ ਦੀ ਜਿਹੜੀ ਇਹ ਟੀਮਾਂ ਵਾ, ਇਹਨਾਂ ਦਾ ਫਾਇਦਾ ਤੁਹਾਨੂੰ ਇਕੱਲੇ ਅੰਮ੍ਰਿਤਸਰ 'ਚ ਨਹੀਂ ਹੋਣਾ, ਸਾਰੇ ਹਿੰਦੁਸਤਾਨ ਦੇ ਵਿੱਚ। ਮੈਂ ਜਿਵੇਂ ਅੱਗੇ ਵੀ ਦੱਸਿਆ ਕਿ 2.5 ਲੱਖ ਤੋਂ ਵੱਧ ਸਾਡੇ ਕੋਲ ਅਹੁਦੇਦਾਰ ਨੇ। ਜੇ ਇੱਕ ਬੰਦੇ ਮਗਰ ਆਪਾਂ 25 20 30 ਬੰਦੇ ਵੀ ਲਾਈਏ ਤਾਂ 75 ਲੱਖ ਜਿਹੜੀ ਉਹ ਵੋਟ aicc ਹਿਊਮਨ ਰਾਈਟ ਦੀ ਬਣ ਜਾਂਦੀ ਆ। ਜੇ ਸਾਨੂੰ ਪਾਰਟੀ ਪਰਮਿਸ਼ਨ ਦਿੰਦੀ ਆ, ਅਸੀਂ ਛੋਟੇ ਜਿਹੜੇ ਸੈੱਲ ਆ ਉਹ ਵੀ ਨਾਲ ਰਲਾ ਕੇ ਤੇ ਘੱਟੋ ਘੱਟ ਪਾਰਟੀ ਨੂੰ 1 ਕਰੋੜ ਵੋਟ ਤੋਂ ਪਲੱਸ ਦਾ ਫਾਇਦਾ ਹੁੰਦਾ ਵਾ। ਉਹ 10% ਘੱਟੋ ਘੱਟ ਕਾਂਗਰਸ ਦੀ ਜਿਹੜੀ ਉਹ ਵੋਟ ਵੱਧਦੀ ਆ ਔਰ ਉਹਦੇ ਨਾਲ ਇਕੱਲਾ ਪਾਰਟੀ ਨੂੰ ਨਹੀਂ ਫਾਇਦਾ, ਸਾਨੂੰ ਵੀ ਫਾਇਦਾ ਹੈ ਕਿ ਸਾਡੀ ਜਿਹੜੀ ਮਾਂ ਪਾਰਟੀ ਆ ਉਹ ਫਿਰ ਮੁੜ ਸੱਤਾ ਦੇ ਵਿੱਚ ਵਾਪਸ ਆਊਗੀ।
ਠੀਕ ਹੈ, ਠੀਕ ਹੈ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।